ਦੋਸਤੋ ਆਪਾਂ ਮੱਝਾਂ ਦਾ ਖੰਨਾ ਮੰਡੀ ਤੋਂ ਭਾਗ 2 ਲੱਗਿਆ ਸ਼ੁਰੂ ਕਰਨ। ਭਾਗ 1 ਆਪਾਂ ਉੱਥੇ ਤੱਕ ਬਣਾ ਕੇ ਬੰਦ ਕਰਤਾ। ਭਾਗ 2 ਚ ਆਪਾਂ ਸਪੈਸ਼ਲ ਚੱਲ ਕੇ ਆਏ ਆ। ਉਧਰ ਮੈਂ ਪਹਿਲਾਂ ਦੇਖ ਕੇ ਗਿਆ ਸੀ ਝੋਟੀ, ਬਾਈ ਕੋਲ ਮੀਣੀ ਝੋਟੀ ਖੜੀ ਸੀ। ਮੈਂ ਕਿਹਾ ਭਾਗ 2 ਵਾਲੀ ਸ਼ੁਰੂਆਤ ਆਪਾਂ ਇਹ ਝੋਟੀ ਨਾਲ ਕਰਾਂਗੇ। ਪੂਰੀ ਜ਼ਬਰਦਸਤ ਹੈ, ਪੂਰੀ ਸੁਨੱਖੀ ਹੈ, ਪੂਰੀ ਸੋਹਣੀ ਝੋਟੀ ਹੈ ਦੋਸਤੋ। ਮੇਰਾ ਖਿਆਲ ਆ ਸੂਣ 'ਚ ਹਜੇ ਦਿਨ ਲੈਂਦੀ ਹੈ। ਇੱਧਰ ਤੋਂ ਥਣ ਹਵਾਨਾ ਦਿਖਾਉਣਾ ਤੇ ਬਾਕੀ ਖੋਲ ਕੇ ਦਿਖਾਵਾਂਗੇ ਦੋਸਤੋ। ਥਣਾਂ ਦੀ ਦੂਰੀ ਦੇਖ ਸਕਦੇ ਹੋ ਜਿਹੜੀ ਬਾਕਮਾਲ ਦੂਰੀ ਆ ਦੋਸਤੋ। ਇੱਕ ਥਣ ਦੇ ਓਹਲੇ ਦੂਜਾ ਥਣ ਹੈ, ਦਿਖਦਾ ਨਹੀਂ ਜਿੱਦਾਂ ਘੜ ਕੇ ਲਾਏ ਹੁੰਦੇ ਆ। ਤੇ ਬਾਕੀ ਬੈਕ ਤੋਂ ਦਿਖਾਵਾਂਗੇ ਹਵਾਨਾ ਤੇ ਪੁੱਠਾ ਦੇਖ ਸਕਦੇ ਹੋ, ਪੂਰੇ ਚੌੜੇ ਪੁੱਠੇ ਦੀ ਆ ਦੋਸਤੋ, ਜਾਨ ਵਾਲੀ ਝੋਟੀ ਹੈ। ਤੇ ਇੱਕ ਵਾਰੀ ਮੈਂ ਬਾਈ ਨੂੰ ਕਹੂੰਗਾ ਖੋਲ ਕੇ ਦਿਖਾਊਗਾ ਝੋਟੀ। ਮੀਣੀ ਝੋਟੀ ਦੋਸਤੋ ਮੈਨੂੰ ਇੱਕੋ ਹੀ ਮਿਲੀ ਆ, ਮੈਂ ਮੰਡੀ 'ਚ ਸਾਰੀ 'ਚ ਦੇ ਆਇਆ ਗੇੜੇ। ਤੋਰ ਬਾਈ ਇੱਦਾਂ ਨੂੰ। ਦੋਸਤੋ ਰੂਹ ਖੁਸ਼ ਹੁੰਦੀ ਆ ਝੋਟੀ ਨੂੰ ਦੇਖ ਕੇ, ਪੂਰੀ ਜਾਨ ਵਾਲੀ ਝੋਟੀ ਆ। ਹਵਾਨਾ ਮੇਰਾ ਖਿਆਲ ਆ ਵੀ ਪੂਰਾ ਵੱਡਾ ਹਵਾਨਾ ਬਣਾਊਗੀ ਦੋਸਤੋ, ਹਜੇ ਸਟਾਰਟ ਹੀ ਕੀਤਾ ਹਵਾਨਾ ਖੋਲਣਾ। ਤੇ ਉੱਪਰ ਤੋਂ ਝੋਟੀ ਦੇਖ ਸਕਦੇ ਹੋ, ਜਾਨ ਬਹੁਤ ਆ ਦੋਸਤੋ। ਕੱਦ ਕਾਠ ਜ਼ਰੂਰ ਥੋੜਾ ਦਰਮਿਆਨਾ, ਪਰ ਉੱਪਰ ਥੋੜਾ ਢਾਂਚਾ ਦੋਸਤੋ ਪੂਰੇ ਚੌੜੇ ਢਾਂਚੇ ਦੀ ਆ, ਜਾਨ ਵਾਲੀ ਝੋਟੀ ਆ। ਇਦਾਂ ਮੰਨ ਲਓ ਵੀ ਭਲਵਾਨਾਂ ਵਾਂਗੂ ਤੁਰਦੀ ਆ ਦੋਸਤੋ। ਪੂਰੀ ਜ਼ਬਰਦਸਤ ਝੋਟੀ ਆ ਦੋਸਤੋ, ਬਾਕਮਾਲ ਝੋਟੀ ਆ। ਜਿੰਨੀ ਤਾਰੀਫ ਆਪਾਂ ਕਰ ਦਈਏ ਝੋਟੀ ਦੋਸਤੋ ਥੋੜੀ ਹੈ। ਇਧਰ ਤੋਂ ਥਣ ਦੇਖ ਸਕਦੇ ਹੋ ਦੋਸਤੋ, ਮੁੱਠੀ ਦੀ ਚਵਾਈ ਵਾਲੇ ਪੂਰੇ ਟੌਪ ਦੇ ਥਣ ਕਹਿ ਦਿੰਦੇ ਨੇ ਜਿਹੜੇ, ਉਹ ਲੱਗੇ ਨੇ। ਤੇ ਬਾਕੀ ਹਵਾਨਾ ਦੋਸਤੋ ਸ਼ੂਹ ਤੱਕ ਤਿਆਰ ਕਰੂਗੀ, ਪੂਰਾ ਚੌੜਾ ਹਵਾਨਾ ਬਣਾਊਗੀ ਝੋਟੀ। ਤੇ ਬਰੀਕੀਆਂ ਬਹੁਤ ਨੇ ਦੋਸਤੋ, ਬਿਲਕੁਲ ਬਰੀਕ ਚਮੜੇ ਦੀ ਹੈ, ਨਾੜਾਂ ਬਹੁਤ ਨੇ ਪਿੰਡੇ ਤੇ। ਤੇ ਬਾਕੀ ਡਿਟੇਲ ਆਪਾਂ ਦੋਸਤੋ ਇਹਦੀ ਬਾਈ ਨੂੰ ਪੁੱਛਦੇ ਆਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਨਾਮ ਦੱਸੋ ਕੀ ਆ, ਕਿੱਥੇ ਤੋਂ ਆਏ ਹੋ?
ਨਾਮ ਮੇਰਾ ਕਾਲਾ ਜੀ, ਪਿੰਡ ਉੱਚੀ ਰੁੜਕੀ ਜੀ।
ਉੱਚੀ ਰੁੜਕੀ, ਇਹ ਕਿੱਥੇ ਰਹਿ ਜਾਂਦਾ ਬਾਈ?
ਹਾਂ, ਇਹ ਅਮਲੋਹ ਸ਼ਹਿਰ ਕੋਲ ਜੀ।
ਅਮਲੋਹਪੁਰ। ਉੱਚੀ ਰੁੜਕੀ ਦੀਆਂ ਮੇਰਾ ਖਿਆਲ ਆ ਮੱਝਾਂ ਬਾਈ ਫੇਮਸ ਨੇ ਬਹੁਤ ਹਨਾ, ਮਸ਼ਹੂਰ ਮੱਝਾਂ ਨੇ ਉੱਚੀ ਰੁੜਕੀ ਦੀਆਂ।
ਹਾਂਜੀ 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 ਹਾਂਜੀ।
ਇਹ ਝੋਟੀ ਕਿੰਨਵੇਂ ਸੂਏ ਸੂੰਦੀ ਆ ਬਾਈ?
ਇਹ ਦੂਜੇ ਜੀ।
ਦੰਦਾਂ 'ਚ ਹੈਗੀ ਆ ਜਾਂ ਦੰਦ ਪੂਰੇ ਕਰ ਗਈ?
ਨਹੀਂ, ਦੰਦ ਪੂਰੇ ਨੇ ਜੀ। ਹਾਂਜੀ।
ਬਾਈ ਨਗੀਨਾ ਲਿਆਤਾ ਕਿੱਥੋਂ ਭਾਲ ਗਿਆ?
ਇਹ ਬਾਈ ਜੀ ਆਪਾਂ ਤਾਂ ਖਰੀਦੀ ਆ, ਲਈ ਆ।
ਅੱਛਾ ਖਰੀਦੀ ਆ।
ਹਾਂ, ਵਪਾਰ ਦਾ ਕੰਮ ਹੈ ਜੀ ਆਪਣਾ।
ਅੱਛਾ ਵਪਾਰ ਦਾ ਹੀ ਕੰਮ ਹੈ, ਰੂਟੀਨ 'ਚ ਵੀ ਜਾਨਵਰ ਹੁੰਦੇ ਨੇ ਆਪਣੇ ਕੋਲ?
ਹਾਂਜੀ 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 ਹਾਂਜੀ।
ਕਿੰਨੇ ਕੁ ਜਾਨਵਰ ਹੁੰਦੇ ਨੇ ਰੂਟੀਨ 'ਚ ਆਪਣੇ ਕੋਲ?
ਆਪਣੇ ਕੋਲ ਰੂਟੀਨ 'ਚ ਹੁੰਦੇ ਨੇ 7-8 ਜਾਨਵਰ ਹੁੰਦੇ ਨੇ।
ਅੱਛਾ ਬਾਹਰ ਬੂਰ ਵੀ ਭੇਜ ਦਿੰਦਾ।
ਬਾਹਰ ਵੀ ਵੇਚ ਦਿੰਦੇ ਆ ਜੀ, ਬਾਕੀ ਜ਼ਿਆਦਾਤਰ ਤਾਂ ਮੰਡੀਓ ਕਰਦੇ ਆ।
ਇਹ ਦੂਜੇ ਸੂਏ ਸੂੰਦੀ ਆ ਝੋਟੀ, ਕਿੰਨੇ ਕੁ ਦਿਨ ਕੱਢਦੀ ਆ?
ਇਹ ਦੂਜੇ ਜੀ, ਹਫਤਾ ਲੈਂਦੀ ਆ ਜੀ।
ਇੱਕ ਹਫ਼ਤਾ ਕੱਢਦੀ ਆ।
ਹਾਂਜੀ।
ਭਲੂਣ ਦਾ ਕੀ ਰਿਕਾਰਡ ਦੱਸਿਆ ਦੁੱਧ ਦਾ?
ਪਲੂਣ ਨੇ ਦਿੱਤਾ ਬਾਈ ਨੇ 13-14 ਕਿਲੋ ਦੁੱਧ।
13-14 ਕਿਲੋ। ਇਸ ਵਾਰੀ ਕਿੰਨੀ ਕੁ ਉਮੀਦ ਆ ਬਾਈ?
ਹਾਂਜੀ। ਇਸ ਵਾਰੀ ਉਹ ਤੋਂ 15-16 ਕਿਲੋ ਦੀ ਉਮੀਦ ਆ ਬਾਈ।
15-16 ਪਾਊਗੀ ਵੀ ਬਾਈ, ਖੁੱਲਾ ਪਾਊਗੀ ਝੋਟੀ, ਦੱਸ ਦਿਆ ਤੁਸੀਂ ਨੇ ਬਿਲਕੁਲ।
ਹਾਂਜੀ।
ਬਾਈ ਨੇ ਦੋਸਤੋ ਸਹੀ ਜਾਣਕਾਰੀ ਦਿੱਤੀ ਆ, ਕੋਈ ਬਹੁਤਾ ਵਪਾਰ ਵਾਲਾ ਕੰਮ ਨਹੀਂ ਕਰਿਆ ਹੈਗਾ ਵੀ 17 ਦੇ ਦੂਗੀ 18 ਦੇ ਦੂਗੀ ਦੋਸਤੋ।
ਨਾ ਨਾ, ਉਹਦਾ ਕੀ ਫਾਇਦਾ ਆਪਾਂ ਐਵੇਂ ਝੂਠ ਮਾਰੀਏ ਜੀ।
ਹਾਂ ਝੂਠ ਤੂਫਾਨ ਦਾ ਬਾਈ ਕਹਿੰਦਾ ਬਾਹਲਾ ਫਾਇਦਾ ਨਹੀਂ। ਬਾਈ ਇੱਕ ਨਾ ਇਹਦਾ ਜੈਨੂਅਨ ਰੇਟ ਦੱਸ ਦੀ, ਇੱਕ ਫਿਕਸ ਰੇਟ
ਮੁੱਲ ਤਾਂ ਬਾਈ 1.5 ਕਰੀ ਜਾਂਦੇ ਆ, ਇੱਕ 40 40 ਦੀ ਦੇ ਦਿਆਂਗੇ।
ਕਿੰਨੇ ਦੀ? ਸਵਾ ਸੁਵਾ ਦੀ ਹੋ ਜੂਗੀ ਮੌਕੇ ਤੇ।
ਬਾਕੀ ਮੌਕਾ ਜੀ ਜਾਓ ਦੇਖ ਕੇ ਕਰ ਲਾਂਗੇ।
ਬਾਕੀ ਦੋਸਤੋ ਹੋ ਜਾਣੀ ਆ ਝੋਟੀ ਮੌਕੇ ਤੇ, ਸਵਾ ਦੇ ਏੜ ਗੇੜ 'ਚ ਹੋ ਜਾਣੀ ਆ। ਤੇ ਬਾਕੀ ਬਾਈ ਨੇ ਜਾਣਕਾਰੀ ਬਿਲਕੁਲ ਸਹੀ ਦਿੱਤੀ ਹੈ। ਨੰਬਰ ਬੋਲ ਦਿਓ ਬਾਈ
ਨੰਬਰ ਮੇਰਾ 70870 ਜੀ 73898।
ਇੱਕ ਵਾਰੀ ਫਿਰ ਬੋਲੋ,
70870 ਜੀ 73898।
ਇੱਕ ਵਾਰੀ ਫਿਰ ਖੋਲ ਕੇ ਦਿਖਾ ਦੇ, ਥੋੜੀ ਲੰਬੀ ਤੋਰਨੀ ਝੋਟੀ ਇੱਧਰ ਨੂੰ। ਦੋਸਤੋ ਮੀਣੀ ਝੋਟੀ ਹੈ, ਪੂਰੀ ਜ਼ਬਰਦਸਤ ਝੋਟੀ ਹੈ।
ਤੇ ਚੜਾਈ ਚੜੂਈ ਦੇਖ ਸਕਦੇ ਹੋ ਝੋਟੀ ਦੇ ਉੱਪਰ ਤੋਂ ਚੜਾਈ ਬਹੁਤ ਜ਼ਿਆਦਾ ਆ ਦੋਸਤੋ, ਪੁੱਠੇ ਦੀ ਚੜਾਈ ਆ ਤੇ ਬਰੀਕੀਆਂ ਬਹੁਤ ਨੇ ਝੋਟੀ 'ਚ। ਬਾਕੀ ਬਾਈ ਨੇ ਜਿੰਨਾ ਕੁ ਦੁੱਧ ਕਿਹਾ ਦੋਸਤੋ ਬਿਲਕੁਲ ਖੁੱਲਾ ਪਾਊਗੀ, 15 ਕਿਲੋ ਪੂਰਾ ਖੁੱਲਾ ਪਾਊਗੀ ਦੋਸਤੋ, 15 ਤੋਂ ਘੱਟ ਨਹੀਂ ਰਹਿੰਦੀ ਝੋਟੀ ਜਮਾਂ ਹੀ। ਬਾ ਕਮਾ ਲਓ ਬਾਈ। ਤੇ ਬਾਕੀ ਨੰਬਰ ਦੋਸਤੋ ਬਾਈ ਨੇ ਬੋਲਤਾ ਤੇ ਰੇਟ ਵੀ ਬਾਈ ਨੇ ਦੋਸਤੋ ਜੈਨੂਅਨ ਹੀ ਕਰਿਆ ਕਿ ਆਮ ਵਪਾਰੀਆਂ ਵਾਂਗੂ 1.5 ਕੋਈ 2 ਲੱਖ ਨਹੀਂ ਕਿਹਾ ਵੀ ਇੰਨੇ ਦੀ ਦੇਣੀ ਆ। ਤੇ ਬਾਕੀ ਸਵਾ ਸਵਾ ਦੇ ਨੇੜੇ ਤੇੜ ਦੋਸਤੋ ਝੋਟੀ ਹੋ ਜੂਗੀ। ਬਾਕੀ ਫੋਨ ਤੇ ਤੁਸੀਂ ਦੋਸਤੋ ਬਾਈ ਨਾਲ ਗੱਲਬਾਤ ਕਰ ਲਿਓ ਤੇ ਨੇੜ ਆ ਕੇ ਆਪਣੀ ਤਸੱਲੀ ਕਰਕੇ ਜਾਨਵਰ ਖਰੀਦਿਓ ਦੋਸਤੋ। ਵੀਡੀਓ ਦੇ ਮਾਧਿਅਮ ਰਾਹੀਂ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ, ਬਾਕੀ ਖਰੀਦਣਾ ਦੋਸਤੋ ਤੁਸੀਂ ਆਪਣੀ ਤਸੱਲੀ ਕਰਕੇ ਹੁੰਦਾ। ਆਜੋ ਦੋਸਤੋ, ਭਾਗ 2 ਦੀ ਆਪਣੀ ਸ਼ੁਰੂਆਤ ਬਹੁਤ ਚੰਗੀ ਹੋਈ ਹੈ ਇੱਕ ਟੌਪ ਦੀ ਝੋਟੀ ਤੋਂ। ਆਜੋ ਅੱਗੇ ਲੈ ਕੇ ਚੱਲਦੇ ਹਾਂ, ਤੁਹਾਨੂੰ ਹੋਰ ਝੋਟੀਆਂ ਵੀ ਦਿਖਾਵਾਂਗੇ। ਇੱਕ ਵਾਰੀ ਥਣ ਹਵਾਨਾ ਝੋਟੀ ਦਾ ਫੇਰ ਤੋਂ ਦਿਖਾ ਦੇਣਾ ਦੋਸਤੋ ਇੱਧਰ ਤੋਂ। ਆਜੋ ਅੱਗੇ ਲੈ ਕੇ ਚੱਲਦੇ ਹਾਂ ਦੋਸਤੋ, ਤੁਹਾਨੂੰ ਆਹ ਝੋਟੀ ਦੇਖਦੇ ਹਾਂ ਇੱਕ ਬਾਈ ਤੋਰੀ ਜਾਂਦਾ, ਕੱਦ ਕਾਠ ਹੀ ਬਹੁਤ ਆ ਝੋਟੀ ਦਾ। ਇੱਧਰ ਤੋਂ ਹਵਾਨਾ ਦਿਖਾਉਣਾ, ਥਣ ਦਿਖਾਉਣਾ ਮੈਂ, ਪੱਕੇ ਲੇਵੇ ਦੀ ਆ ਦੋਸਤੋ ਤੇ ਕੱਦ ਵਿੱਡ ਝੋਟੀ ਦਾ ਬਹੁਤ ਜ਼ਿਆਦਾ ਆ। ਬਾ ਕਮਾਲ ਆ ਬਾਈ। ਉਹ ਤੋਂ ਪੁੱਛਦੇ ਆ ਬਾਈ ਨੂੰ ਡਿਟੇਲ ਝੋਟੀ ਦੀ ਕੀ ਗੱਲਬਾਤ ਆ ਇਹਦੀ, ਕਿੰਨਾ ਕੁ ਬਾਈ ਰੇਟ ਰੂਟ ਕਰਦਾ, ਕਿੰਨੇ ਕੁ ਦੀ ਲਾਸਟ ਛੱਡ ਦੂਗਾ ਝੋਟੀ। ਚੱਲਦੇ ਆ ਨੇੜ ਤੇੜ ਬਾਈ ਦੇ ਪੁੱਛਦੇ ਆ ਕੀ ਕਹਿੰਦਾ
ਸਾਰੇ ਵੀਡੀਓ
ਉਹ। ਬਾਈ ਨੂੰ ਪੁੱਛਦੇ ਆ ਦੋਸਤੋ ਚੱਲ ਕੇ ਕੀ ਡਿਟੇਲ ਆ ਝੋਟੀ ਦੀ। ਆਪਣੀ ਝੋਟੀ ਇਹ? ਹੋਰ ਬਾਈ ਜੀ ਕੀ ਹਾਲ ਚਾਲ ਹੈ?
ਵਧੀਆ ਵਧੀਆ ਵੀਰੇ, ਚੜ੍ਹਦੀ ਕਲਾ।
ਨਾਮ ਦੱਸੋ ਬਾਈ ਕੀ ਆ, ਕਿੱਥੇ ਤੋਂ ਆਏ ਬਾਈ?
ਦਵਿੰਦਰ ਸਿੰਘ ਮੱਲੀ, ਭਿੰਡਰ ਕਲਾਂ, ਜ਼ਿਲ੍ਹਾ ਮੋਗਾ।
ਇਹ ਸੂਈ ਹੋਈ ਹੈ ਝੋਟੀ?
ਹਾਂਜੀ ਹਾਂਜੀ, ਦੂਸਰੇ ਸੂਏ ਸੂਈ ਆ, 12 ਦਿਨ ਦਾ ਸੂਆ ਵਾ।
ਕਿੰਨਵੇਂ ਸੂਏ ਸੂਈ ਹੈ? ਦੰਦਾਂ 'ਚ 6 ਦੰਦ ਆ ਹਜੇ।
ਛਿੱਗੀ ਆ ਜੀ। ਹਾਂਜੀ, 6 ਦੰਦ ਦਾ।
ਕੱਦ ਕਾਠ ਬਹੁਤ ਆ ਬਾਈ ਝੋਟੀ ਦਾ,
ਹਾਂਜੀ ਹਾਂਜੀ, 13 ਕਿਲੋ ਦੁੱਧ ਵੀ ਤਿਆਰ ਹੈ ਇਸ ਵਕਤ, ਪੱਕਾ ਪੱਕਾ ਤਿਆਰ ਹੈ।
13 ਪੱਕਾ ਤਿਆਰ ਹੈ। ਰੇਟ ਕੀ ਕਰਦੇ ਹੋ ਇਹਦਾ?
ਇਹਦਾ 1.15 ਕਰਦੇ ਮੁੱਲ ਜੀ।
ਫਿਕਸ ਰੇਟ ਕਿੰਨੇ ਦੀ ਦੇ ਦੋਗੇ? ਤੂੜੀ ਤੱਪੇ ਦੇ ਰੇਟ ਵੀ ਬਹੁਤ ਵੱਧ ਗਏ, ਤੂੜੀ ਤਾੜੀ ਨੇ ਮਾਂਜ ਤੇ ਡੈਰੀਆਂ ਵਾਲੇ।
ਚੱਲ 95 ਦੀ ਦੇ ਦਾਂਗੇ ਜੀ।
85 85 ਦੀ ਹੋ ਜੂ,
ਨਹੀਂ, 95 ਦੀ ਦੇ ਦਾਂਗੇ।
90 90 ਦੀ ਹੋ ਜੂ ਮੌਕੇ ਤੇ।
ਬੜਾ ਮੋਟੀ ਮੈਂ ਹਾਂ, ਹਰਿਆਣੇ ਵਾਲੀ ਝੋਟੀ ਆ, ਇਹਦਾ ਤੂੜੀ ਦਾ ਕਰਕੇ ਮੰਦਾ ਪੈ ਗਿਆ।
ਹੈਂ, ਵੱਡੀ ਤਾਂ ਬਥੇਰੀ ਆ ਮੈਂ ਇੱਥੇ ਤਾਂ ਸਾਰੀ ਹਰਿਆਣੇ ਦੀਆਂ ਨੇ, ਪੰਜਾਬ ਵਾਲੀ ਤਾਂ ਕੋਈ ਵੀ ਨਹੀਂ ਹੈਗੀ।
ਨਹੀਂ, ਕੱਦ ਕਾਠ ਵਾਲੀ ਝੋਟੀ ਆ। ਹੈ ਨਹੀਂ, 1.15 ਦੀ ਕੋਈ ਹੋਣੀ ਸੀਗੀ, ਮੰਦਾ ਪੈ ਗਿਆ ਤੂੜੀ ਦਾ ਕਰਕੇ।
ਹਰਿਆਣਾ ਦਾ ਉਰੇ ਤੁਰਿਆ ਫਿਰਦਾ। ਅੱਛਾ ਨਾ, ਆਪਣਾ ਨੰਬਰ ਬੋਲੋ ਬਾਈ
9417013916 ਜੀ, 9417013916।
ਇੱਕ ਵਾਰੀ ਫਿਰ ਬੋਲੋ। ਹੋਰ ਵੀ ਲੈ ਕੇ ਆਏ ਝੋਟੀ ਕੋਈ?
ਹਾਂਜੀ ਹਾਂਜੀ, ਆ ਮੈਂ ਨਾਲ ਦੀ ਇੱਕ।
ਅੱਛਾ, 2 ਨੰਬਰ ਵਾਲੀ ਝੋਟੀ ਡਿਟੇਲ ਦੱਸਿਓ, ਫਿਰ ਤੋਰਾਂਗੇ ਆਪਾਂ ਉਹਨੂੰ।
ਹਾਂਜੀ ਹਾਂਜੀ, ਇਹ ਤੀਸਰੇ ਸੂਏ ਸੂਈ ਹੋਈ ਆ, 12 ਕਿਲੋ ਦੁੱਧ ਤਿਆਰ ਹੈ ਇਹਦੇ ਥੱਲੇ।
ਹਾਂਜੀ, ਕਿੰਨੇ ਦਿਨਾਂ ਦੀ?
ਇਹ ਸੂਈ ਨੂੰ 5-6 ਦਿਨ ਹੋ ਗਏ ਸੂਈ ਨੂੰ।
5-6 ਦਿਨ। ਇਹਦਾ ਰੇਟ
ਹਾਂ, ਇਹਦਾ 1.5 ਕਰਦੇ ਆ।
ਇਹ ਕਿੰਨੇ ਦੀ? ਇਹ ਹੋ ਜੂ 85 ਦੀ।
ਹਾਂਜੀ ਹਾਂ, 85 ਦੇ ਦਾਂਗੇ। ਜਾਇਜ਼ ਹੀ ਗੱਲ ਕੀਤੀ ਹੈ। ਖੋਲੀ ਮੜੀ।
ਖੋਲ ਕੇ ਦਿਖਾ ਦੋਸਤੋ, ਝੋਟੀ ਇਹ ਵੀ ਜ਼ਬਰਦਸਤ ਆ। ਬਾਈ ਕੋਲੇ ਥਣ ਹਵਾਨੇ ਦੀਆਂ, ਬਾਈ ਕੋਲ ਤਕਰੀਬਨ ਤਕਰੀਬਨ ਟੌਪ ਦੀਆਂ ਝੋਟੀਆਂ ਹੁੰਦੀਆਂ ਨੇ। ਜਦੋਂ ਆਪਾਂ ਚੈਨਲ ਸ਼ੁਰੂ ਕਰਿਆ ਸੀ ਦੋਸਤੋ, ਬਾਈ ਦੀ ਮੇਰਾ ਖਿਆਲ ਹੈ ਪਹਿਲੀਆਂ 'ਚ ਹੀ ਪਾਈ ਤੀ ਆਪਾਂ ਨੇ ਇਸੇ ਮੰਡੀ ਤੋਂ ਵੀਡੀਓ।
ਹੈਲੋ।
ਤੇ ਦਰਮਿਆਨੇ ਕੱਦ ਕਾਠ 'ਚ ਆ, ਚੌੜੇ ਢਾਂਚੇ 'ਚ ਆ ਦੋਸਤੋ। ਥਣ ਹਵਾਨੇ ਦੀ ਪੂਰੀ ਸਾਫ਼ ਹੈ ਤੇ ਰੇਟ ਵੀ ਬਾਈ ਨੇ ਰੇਟ ਦੇ ਹਿਸਾਬ ਨਾਲ ਦੋਸਤੋ ਬਿਲਕੁਲ ਜੈਨੂਅਨ ਆ ਝੋਟੀ। 85 ਕਹਿੰਦਾ ਬਾਈ ਤੇ ਬਾਕੀ ਮੌਕੇ ਤੇ ਮੇਰਾ ਖਿਆਲ ਆ ਹੋਰ ਵੀ ਹੋ ਜਾਊਗਾ 5-4 ਘੱਟ, 80 80 ਦੇ ਨੇੜੇ ਦੋਸਤੋ ਬਾਈ ਝੋਟੀ ਦੇ ਦੂਗਾ। ਤੇ ਇੰਨੇ ਕੁ ਪੈਸਿਆਂ ਦਾ ਤੁਹਾਨੂੰ ਪਤਾ ਅੱਜ ਕੱਲ੍ਹ ਦੋਸਤੋ ਆਉਂਦਾ ਵੀ ਕੀ ਆ। ਥਣ ਹਵਾਨੇ ਦੀ ਸਾਫ਼ ਆ ਝੋਟੀ ਪੂਰੀ ਤੇ ਜਾਨ ਜੂਨ ਦੋਸਤੋ ਬਹੁਤ ਆ ਝੋਟੀ ਦੀ, ਬਿਲਕੁਲ ਕੁੰਡੇ ਸਿੰਗਾਂ ਚ ਦੋਸਤੋ। ਆਜੋ ਅੱਗੇ ਲੈ ਕੇ ਚੱਲਦੇ ਆ, ਤੁਹਾਨੂੰ ਹੋਰ ਦਿਖਾਉਣੇ ਆ ਝੋਟੀ ਕੋਈ ਖੰਨਾ ਮੰਡੀ ਦੀ। ਆਜੋ ਦੋਸਤੋ ਅੱਗੇ ਇੱਕ ਆ ਬੂਰੀ ਝੋਟੀ ਖੜੀ ਆ, ਪੁੱਛਦੇ ਆ ਆਪਾਂ ਬਾਈ ਜੀ ਨੂੰ ਕੀ ਡਿਟੇਲ ਆ ਝੋਟੀ ਦੀ। ਦੋਸਤੋ ਕੱਦ ਕਾਠ ਬਹੁਤ ਆ ਝੋਟੀ ਦਾ ਤੇ ਥਣ ਹਵਾਨਾ ਮੈਂ ਦਿਖਾਉਣਾ ਇੱਧਰ ਪਿੱਛੇ ਤੋਂ, ਤੇ ਬਾਕੀ ਡਿਟੇਲ ਦੋਸਤੋ ਆਪਾਂ ਬਾਈ ਨੂੰ ਪੁੱਛ ਲਾਂਗੇ ਝੋਟੀ ਦੀ। ਖੰਨਾ ਮੰਡੀ ਦੇ ਤਕਰੀਬਨ ਤਕਰੀਬਨ ਜਾਨਵਰ ਦੋਸਤੋ ਟੌਪ ਦੀ ਪਹੁੰਚਦੇ ਨੇ ਜ਼ਿਆਦਾ। ਇੱਧਰ ਤੋਂ ਹਵਾਨਾ ਦੇਖ ਲਓ, ਥੋੜੀ ਜਿਹੀ ਡਰਦੀ ਆ ਝੋਟੀ ਤੇ ਬਾਕੀ ਖੋਲਦੇ ਨਹੀਂ ਦੋਸਤੋ ਆਪਾਂ, ਝੋਟੀ ਇਸ ਤਰ੍ਹਾਂ ਹੀ ਦਿਖਾਤੀ ਤੁਹਾਨੂੰ ਇੱਥੇ ਤੇ ਇੱਥੇ ਡਿਟੇਲ ਬਾਈ ਨੂੰ ਪੁੱਛ ਲਾਂਗੇ ਆਪਾਂ। ਬਾਈ ਜੀ ਕੀ ਨਾਮ ਹੈ?
ਗੋਲਡੀ।
ਗੋਲਡੀ। ਕਿੱਥੇ ਤੋਂ ਆਏ ਜੀ?
ਮੁੱਲਾਂਪੁਰ ਦਾਖਾ।
ਮੁੱਲਾਪੁਰ ਦਾਖਾ ਤੋਂ। ਕਿੰਨਵੇਂ ਸੂਏ ਸੂਏ ਝੋਟੀ ਇਹ?
ਦੂਜੇ ਸੂਏ।
ਦੁੱਧ ਕਿੰਨਾ ਤਿਆਰ ਆ ਬਾਈ?
ਹੁਣ 12 ਕਿਲੋ ਹੈ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਅੱਜ 7-8 ਦਿਨ ਹੋ ਗਏ।
ਰੇਟ ਕੀ ਕਰਦੇ ਹੋ ਬਾਈ?
90,000 ਰੁਪਏ ਮੰਗਦੇ।
ਕਿੰਨੇ ਦੀ ਛੱਡ ਦੋਗੇ ਫਿਕਸ ਰੇਟ ਜਮੀ? 70 ਦੀ ਹੋ ਜੂ?
82,000 ਦੀ ਦੇਵਾਂਗੇ ਜੀ। 82 ਦੀ ਦੇਵਾਂਗੇ।
75 ਦੀ?
ਨਹੀਂ ਵੇਚਣੀ, 82 ਦੀ ਵੇਚਾਂਗੇ।
80 ਦੇ ਅੰਦਰ ਹੋਣੀ ਨਹੀਂ?
ਹੋਰ ਜਦੋਂ ਗਾਹਕ ਆਊਗਾ ਵੀਰੇ ਸਾਰਾ ਕੁਛ ਹੋ ਜੂ, ਰਲ ਮਿਲ ਕੇ ਹੁੰਦਾ।
ਹਾਂ, ਬਾਕੀ ਨੰਬਰ ਬੋਲ ਦਿਓ ਬਾਈ।
98152 97950।
ਇੱਕ ਵਾਰੀ ਫਿਰ ਬੋਲੋ।
98152 97950।
ਦੋਸਤੋ ਦੂਜੇ ਸੂਏ ਝੋਟੀ ਆ, ਬਾਕੀ ਤੁਸੀਂ ਫੋਨ ਕਰ ਲਿਓ ਬਾਈ ਨੂੰ, ਤਕਰੀਬਨ ਝੋਟੀ ਰੇਟ ਦੇ ਵਿੱਚ ਹੀ ਆ ਹੋ ਜਾਣੀ ਆ। ਤੇ ਬਾਕੀ ਖੋਲ ਕੇ ਤੋਰ ਦੇ ਬਾਈ ਇੱਕ ਵਾਰੀ, ਜੇ ਨਹੀਂ ਡਰਦੀ ਤਾਂ ਝੋਟੀ। ਕੱਦ ਕਾਠ ਵਾਲੀ ਝੋਟੀ ਆ ਦੋਸਤੋ, ਹਵਾਨਾ ਦੇਖ ਸਕਦੇ ਹੋ, ਥਣ ਦੇਖ ਸਕਦੇ ਹੋ, ਪੂਰੀ ਦੂਰੀ ਤੇ ਲੱਗੇ ਨੇ ਆਪਸ ਦੇ ਵਿੱਚ, ਪੂਰੇ ਟੌਪ ਦੇ ਥਣ ਨੇ। ਬਾ ਕਮਾ ਲਓ ਜੀ। ਬਾਕੀ ਰੇਟ ਵੀ ਦੋਸਤੋ ਬਾਈ ਨੇ ਜੈਨੂਅਨ ਹੀ ਕਰਿਆ, ਕੋਈ ਜ਼ਿਆਦਾ ਰੇਟ ਨਹੀਂ ਕਰਿਆ ਝੋਟੀ ਦਾ। ਫੋਨ ਕਰ ਲਿਓ ਦੋਸਤੋ ਜਿਹਨੂੰ ਵੀ ਪਸੰਦ ਆਊਗੀ ਝੋਟੀ, 80 ਦੇ ਅੰਦਰ ਹੋ ਜੂਗੀ ਦੋਸਤੋ, ਮੌਕੇ ਦੀ ਗੱਲ ਆ ਸਾਰੀ। ਆਜੋ ਅੱਗੇ ਲੈ ਕੇ ਚੱਲਦੇ ਹਾਂ ਖੰਨਾ ਮੰਡੀ ਦੀ, ਤੁਹਾਨੂੰ ਹੋਰ ਦਿਖਾਉਣਾ ਕੋਈ ਜ਼ਬਰਦਸਤ ਝੋਟੀ। ਆਹ ਝੋਟੀ ਦਿਖਾਉਣੇ ਆ ਦੋਸਤੋ ਤੁਹਾਨੂੰ ਹੁਣ। ਹਵਾਨਾ ਦੇਖ ਲਓ ਇੱਥੇ ਤੋਂ, ਇਹ ਬੈਕ ਤੇ ਵੀ ਦੇਖ ਸਕਦੇ ਹੋ, ਸ਼ੂ ਤੱਕ ਹੈ ਹਵਾਨਾ ਕਿੰਨਾ ਬਾਹਰ ਹੈ, ਤੇ ਅੰਦਰ ਦੇਖ ਸਕਦੇ ਹੋ ਮਿਲਕ ਵੇਨ ਦੇਖ ਸਕਦੇ ਹੋ ਦੋਸਤੋ, ਬੜੀ ਮੋਟੀ ਜਾਂਦੀ ਪਈ ਹੈ। ਤੇ ਇੱਧਰ ਬੱਚਾ ਖੜਾ ਨਾਲ, ਤੇ ਅੱਗੇ ਬਾਪੂ ਜੀ ਨੂੰ ਪੁੱਛਦੇ ਆ ਚੱਲ ਕੇ ਡਿਟੇਲ ਝੋਟੀ ਦੀ। ਬਾਪੂ ਜੀ ਸਤਿ ਸ੍ਰੀ ਅਕਾਲ, ਨਾਮ ਦੱਸੋ ਜੀ ਕੀ ਹੈ, ਕਿੱਥੇ ਤੋਂ ਆਏ ਜੀ?
ਸਤਿ ਸ਼੍ਰੀ ਅਕਾਲ ਜੀ। ਰਾਜਪਾਲ ਸਿੰਘ, ਅਨੰਦਪੁਰ ਸਾਹਿਬ।
ਇਹ ਝੋਟੀ ਦੀ ਕੀ ਡਿਟੇਲ ਆ ਜੀ, ਕਿੰਨਵੇਂ ਸੂਏ ਆ, ਕਿੰਨੇ ਦਿਨ ਹੋ ਗਏ ਸੂਈ ਨੂੰ,
ਦੂਜਾ ਹੈ। ਅੱਜ ਹਫਤਾ ਹੋਇਆ ਜੀ।
ਕਿੰਨਾ ਕੁ ਦੁੱਧ ਤਿਆਰ ਆ ਇਸ ਟਾਈਮ?
12 ਲੀਟਰ ਹੈ।
12। ਰੇਟ ਕੀ ਕਰਦੇ ਹੋ ਬਾਈ ਦਾ?
ਰੇਟ ਉੱਧਰ ਹੋ ਗਿਆ।
ਆ ਬਾਈ ਹੋਰਾਂ ਨੇ ਲੈਤੀ ਆ? ਅੱਛਾ ਦੋਸਤੋ ਝੋਟੀ ਸੇਲ ਹੋ ਚੁੱਕੀ ਆ,
ਉਹਦਾ ਮੁੱਲ ਕੀ ਹੈ?
ਤੇ ਬਾਕੀ ਅੱਗੇ ਲੈ ਕੇ ਚੱਲਦੇ ਆ, ਤੁਹਾਨੂੰ ਹੋਰ ਦਿਖਾਉਣੇ ਜ਼ਬਰਦਸਤ ਨਗੀਨਾ ਕੋਈ। ਬਾਕੀ ਝੋਟੀ ਦੋਸਤੋ ਹੈਗੀ ਕਮਾਲ ਦੀ ਆ, ਬਾਕੀ ਹਵਾਨਾ ਹਵੂਨਾ ਦਿਖਾ ਦੇਣਾ ਮੈਂ, ਉਹਦਾ ਸੇਲ ਹੋ ਗਈ ਝੋਟੀ ਦੋਸਤੋ, ਹਵਾਨਾ ਹਵੂਨਾ ਬਹੁਤ ਆ ਝੋਟੀ ਦਾ।
ਆਹ ਝੋਟੀ ਦਿਖਾਉਣਾ ਦੋਸਤੋ। ਹਵਾਨੇ ਦੀ ਗੱਲ ਕਰੀਏ ਤਾਂ ਹਵਾਨਾ ਦੇਖ ਸਕਦੇ ਹੋ, ਇੱਧਰ ਤੋਂ ਥਣ ਥੁਣ ਦੇਖ ਸਕਦੇ ਹੋ ਤੇ ਪੂਰਾ ਬੈਕ ਤੇ ਜਾਂਦਾ ਹਵਾਨਾ, ਤੇ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡੇ ਸਿੰਗਾਂ 'ਚ ਆ ਦੋਸਤੋ। ਬਾਕੀ ਦੋਸਤੋ ਅਗਲੀ ਡਿਟੇਲ ਆਪਾਂ ਬਾਈ ਨੂੰ ਪੁੱਛਦੇ ਹਾਂ ਚੱਲ ਕੇ ਕੀ ਕਹਿੰਦਾ। ਬਾਈ ਆਪਣੀ ਝੋਟੀ ਇਹ ਆਪਣੀ ਹੈ ਬਾਈ, ਦੱਸੀ ਡਿਟੇਲ ਝੋਟੀ ਦੀ। ਬਾਈ ਜੀ ਨਾਮ ਕੀ ਹੈ, ਕਿੱਥੇ ਤੋਂ ਆਏ ਹੋ, ਇਹ ਕਿੱਥੇ ਜੇ ਰਹਿ ਜਾਂਦਾ ਬਾਈ?
ਧਰਮਵੀਰ ਆ ਵੀਰੇ, ਟੋਡਰ ਪਰ ਆ ਜੀ। ਇਹ ਸਮਰਾਲੇ ਕੋਲ ਹੈ, ਲੁਧਿਆਣਾ ਜ਼ਿਲ੍ਹਾ।
ਅੱਛਾ, ਵਪਾਰ ਦਾ ਹੀ ਕੰਮ ਹੈ ਬਾਈ।
ਹਾਂਜੀ, ਦੂਜਾ ਸੂਆ ਜੀ, ਹੋ ਗਈ 15 ਦਿਨ।
ਕਿੰਨਵੇਂ ਸੂਏ ਸੂਏ ਝੋਟੀ ਇਹ, ਕਿੰਨੇ ਕੁ ਦਿਨ ਹੋ ਗਏ? ਬੱਚਾ ਕੀ ਹੈ ਨਾਲ ਇਹਦੇ?
ਕੱਟਾ ਜੀ, 16 ਕਿੱਲੋ ਤਿਆਰ ਹੈ।
ਦੁੱਧ ਕਿੰਨਾ ਤਿਆਰ ਹੈ ਇਸ ਟਾਈਮ? 16 ਕੰਡੇ ਵਾਲਾ ਤਿਆਰ ਆ ਬਾਈ। ਰੇਟ ਕਿੰਨਾ ਕਰਦੇ ਝੋਟੀ ਦਾ?
ਰੇਟ ਤਾਂ 170 ਹੈ ਜੀ,
ਫਿਕਸ ਰੇਟ ਦੱਸ ਦੇ ਲਾਸਟ ਜਿੰਨੇ ਦੀ ਛੱਡਣੀ ਆ।
ਡੇਢ ਦੀ ਦੇਵਾਂਗੇ ਬਾਈ। ਹਾਂ ਜਾਂ ਨਾ?
40 ਚੂਲੀ ਦੀ ਹੋ ਜੂਗੀ?
ਨਾ ਬਾਈ, ਹੁੰਦੇ ਨਹੀਂ।
ਰੇਟ ਫਿਕਸ ਹੈ, ਬਾਕੀ ਮਾਨਤਾਨ ਕਰ ਦੋਗੇ ਮੌਕੇ ਤੇ।
ਹਾਂ ਜੀ ਹਾਂ, ਕਰ ਦਾਂਗੇ ਜੀ।
ਨੰਬਰ ਬੋਲ ਦਿਓ ਜੀ।
99150 ਜੀ, 72685।
ਹਾਂਜੀ, ਦੂਜੇ ਸੂਏ ਝੋਟੀ ਬਾਈ, ਖੋਲ ਕੇ ਤੋਰੀ ਇੱਕ ਵਾਰੀ।
ਹਾਂਜੀ, ਦੂਜਾ ਸੂਆ ਆ, ਦੂਈ ਵੀ ਤੋਰਦਾ ਨਾ ਨਾਲ।
ਆ ਦੋਹੇ ਝੋਟੀਆਂ ਤੋਰਦੀ ਬਾਈ।
ਕਿਹੜਾ ਚੈਨਲ ਆ ਵੀਰੇ?
ਦੋਸਤੋ ਪੂਰੀ ਜ਼ਬਰਦਸਤ ਝੋਟੀ ਹੈ, ਥਣ ਹਵਾਨਾ ਦੇਖ ਸਕਦੇ ਹੋ, ਪੂਰੇ ਮੋਟੇ ਥਣ ਨੇ ਦੋਸਤੋ। ਜੋ ਤੁਰੂਗੀ ਹਵਾਨੇ ਦੀ ਜੱਜਮੈਂਟ ਕਰ ਲਿਓ, ਪੂਰਾ ਡਬਲ ਹਵਾਨਾ ਹੈ। ਤੇ ਬਾਕੀ ਥਣ ਝੋਟੀ ਦੇ ਦੋਸਤੋ ਕਮਾਲ ਦੇ ਲੱਗੇ ਨੇ, ਮੁੱਠੀ ਦੀ ਚਵਾਈ ਵਾਲੇ ਨੇ, ਮੋਟੇ ਥਣ ਨੇ ਦੋਸਤੋ, ਆਪਸ ਦੇ ਵਿੱਚ ਥਣਾਂ ਦੀ ਦੂਰੀ ਬਹੁਤ ਆ, ਨਿਖੜਵੇਂ ਨੇ। ਕੱਦ ਕਾਠ ਜ਼ਰੂਰ ਦਰਮਿਆਨਾ ਦੋਸਤੋ ਝੋਟੀ ਦਾ। ਬਾਕੀ ਥੱਲੋਂ ਹਵਾਨੇ ਤੋਂ ਤਾਂ ਖੜਾਉਂਦੀ ਆ ਦੋਸਤੋ, ਜਿੱਦਾਂ ਮੰਨ ਲਓ ਵੀ ਪੰਡਾਂ ਬੰਨੀ ਫਿਰਦੀ ਆ ਹਵਾਨੇ ਦੀਆਂ। ਇੱਧਰ ਤੋਂ ਦਿਖਾਉਣਾ ਮੈਂ ਅਗਲੇ ਥਣ ਤੋਂ ਦੋਸਤੋ ਹਵਾਨਾ ਦੇਖ ਸਕਦੇ ਹੋ, ਇੱਕ ਗਿੱਠ ਵਾਂਗੂ ਅੱਗੇ ਆ। ਤੇ ਬਾਕੀ ਦੋਸਤੋ ਨਾੜਾਂ ਦੇਖ ਸਕਦੇ ਹੋ, ਹਵਾਨੇ ਤੇ ਨਾੜਾਂ ਬਹੁਤ ਨੇ। ਤੇ 16 ਕਿਲੋ ਦੁੱਧ ਦੋਸਤੋ ਦੱਸਦਾ ਬਾਈ। ਤੇ ਬਾਕੀ ਤੁਸੀਂ ਨੇੜੇ ਆ ਕੇ ਜਾਨਵਰ ਆਪਣੀ ਤਸੱਲੀ ਕਰਕੇ ਖਰੀਦਣਾ ਹੁੰਦਾ, ਤੇ ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਇੱਕ ਆਈਡੀਆ ਮਿਲ ਜਾਂਦਾ। 2 ਨੰਬਰ ਵਾਲੀ ਝੋਟੀ ਦਿਖਾਉਣੇ ਆ ਤੋਰ ਕੇ, ਤੇ ਬਾਕੀ ਡਿਟੇਲ ਇਹਦੀ ਆਪਾਂ ਬਾਈ ਨੂੰ ਪੁੱਛਾਂਗੇ। ਥਣ ਹਵਾਨਾ ਦੋਸਤੋ ਇਹਦੇ ਵੀ ਪੂਰਾ ਟੌਪ ਦਾ ਲੱਗਿਆ ਹੋਇਆ। ਅੱਗੇ ਨੂੰ ਜੋ ਤੁਰੂਗੀ ਝੋਟੀ ਦੇਖ ਲਿਓ। ਤੋਰ ਲਾ ਬਾਈ, ਥੋੜਾ ਅੱਗੇ ਨੂੰ ਤੋਰ ਲਾ। ਬਾ ਕਮਾ ਲਾ ਬਾਈ, ਕਮਾ ਲਾ ਬਸ, ਹੌਲੀ ਲੈ ਕੇ ਜਾਈਂ ਵੀਰੇ। ਜਦੋਂ ਤੁਰੂਗੀ ਦੋਸਤੋ ਦੇਖ ਲਓ ਝੋਟੀ ਤੁਸੀਂ, ਹਵਾਨਾ ਤੇ ਥਣ ਦੇਖ ਸਕਦੇ ਹੋ ਪੂਰੇ ਨਿਖੜਵੇਂ ਲੱਗਿਆ, ਚਾਰੋਂ ਥਣ ਦੋਸਤੋ ਪੂਰੀ ਦੂਰੀ ਤੇ ਲੱਗਿਆ। ਤੇ ਬਾਕੀ ਦੋਸਤੋ ਭਲੂਣ ਹੀ ਹੋਊਗੀ ਝੋਟੀ ਮੇਰਾ ਖਿਆਲ ਹੈ, ਸਿੰਗ ਸੁੰਗ ਪਤਲਾ ਬਿਲਕੁਲ। ਡਿਟੇਲ ਚੱਲ ਕੇ ਪੁੱਛਦੇ ਆ ਬਾਈ ਨੂੰ ਦੋਸਤੋ। ਤੇ ਇੱਧਰ ਤੋਂ ਹਵਾਨਾ ਦਿਖਾ ਦੇਣਾ ਮੈਂ ਅੰਦਰਲੇ ਪਾਸਿਓਂ, ਕੱਟ ਵਾਲਾ ਹਵਾਨਾ ਦੋਸਤੋ ਝੋਟੀ ਦਾ। ਤੇ ਅਗਲੀ ਡਿਟੇਲ ਆਪਾਂ ਬਾਈ ਨੂੰ ਪੁੱਛਦੇ ਆ ਚੱਲ ਕੇ ਇੱਧਰ ਦੀ। ਤੇ ਇੱਕ ਵਾਰੀ ਮੂੰਹ ਮੱਥਾ ਵੀ ਦਿਖਾ ਦੇਣਾ ਦੋਸਤੋ ਝੋਟੀ ਦਾ, ਬਿਲਕੁਲ ਕੁੰਡੇ ਸਿੰਗਾਂ 'ਚ ਹੈ। ਬਾਈ ਇਹ ਕਿੰਨਵੇਂ ਸੂਏ ਸੂਈ ਆ ਝੋਟੀ?
ਪਹਿਲਾ ਸੂਆ ਚੌਗੀ ਹੈ ਵੀਰੇ।
ਮੂੰਹੋਂ ਚਾਰ ਦੰਦ ਹੈ।
ਹਾਂ ਜੀ, ਇਹਨੂੰ ਵੀ 15 ਦਿਨ ਹੋ ਗਏ।
ਕਿੰਨੇ ਕੁ ਦਿਨ ਹੋ ਗਏ? ਬੱਚਾ ਕੀ ਹੈ ਜੀ ਨਾਲ ਇਹਦੇ?
ਕੱਟਾ।
ਇਹਦਾ ਦੁੱਧ ਕਿੰਨਾ ਕੁ ਤਿਆਰ ਹੈ?
13 ਕਿਲੋ ਨੱਟ ਤਿਆਰ ਹੈ ਜੀ।
ਇਹਦਾ ਫਿਕਸ ਰੇਟ ਕੀ ਆ ਬਾਈ?
ਇਹਦਾ ਫਿਕਸ ਰੇਟ 1.30 ਹੈ ਜੀ।
1.30। ਆਪਣਾ ਨੰਬਰ ਬੋਲ ਦਿਓ ਬਾਈ।
99150 ਜੀ, 72685।
ਠੀਕ ਆ ਜੀ ਦੋਸਤੋ, ਇਹਨਾਂ ਦੋਹਾਂ ਝੋਟੀਆਂ ਤੋਂ ਜਿਹੜੀ ਝੋਟੀ ਵੀ ਕਿਸੇ ਵੀਰ ਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਵੀਡੀਓ ਦੇ ਵਿੱਚ ਹੀ ਆ ਦੋਸਤੋ। ਤਸੱਲੀ ਕਰਕੇ ਨੇੜ ਆ ਕੇ ਜਾਨਵਰ ਖਰੀਦ ਸਕਦੇ ਹੋ ਦੋਸਤੋ। ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ ਸਾਰੀ। ਤੇ ਆਜੋ ਦੋਸਤੋ ਅੱਗੇ ਲੈ ਕੇ ਚੱਲਦੇ ਆ ਖੰਨਾ ਮੰਡੀ ਦੀ ਇੱਕ ਅੱਧੀ ਹੋਰ ਜ਼ਬਰਦਸਤ ਝੋਟੀ ਦਿਖਾਉਣੇ ਆ ਤੁਹਾਨੂੰ, ਤੇ ਫਿਰ ਭਾਗ 2 ਆਪਾਂ ਇੱਥੇ ਹੀ ਰੋਕਦੇ ਆ।
ਆਜੋ ਦੋਸਤੋ, ਇੱਕ ਆਹ ਮੱਝ ਦਿਖਾਉਣੇ ਆ ਤੁਹਾਨੂੰ। ਹਵਾਨਾ ਬਹੁਤ ਵੱਡਾ ਮੱਝ ਦਾ ਤੇ ਥਣ ਥੁਣ ਦੇਖ ਸਕਦੇ ਹੋ ਇੱਧਰ ਤੋਂ, ਨੇੜੇ ਤੋਂ ਦਿਖਾ ਦੇਣਾ ਮੈਂ। ਤੇ ਬਾਕੀ ਮੱਝ ਬਾਈ ਨੂੰ ਕਹਾਂਗੇ ਤੋਰ ਕੇ ਦਿਖਾਊਗਾ। ਖੋਲੀ ਬਾਈ ਮਾੜੀ ਜੀ, ਐ ਨੂੰ ਤੂੰ ਲਾ ਦੀ, ਐ ਨੂੰ ਲੰਬੀ ਤੋਰ ਦੀ। ਥਣ ਹਵਾਨਾ ਦੇਖ ਸਕਦੇ ਹੋ ਦੋਸਤੋ ਝੋਟੀ ਦਾ, ਦਰਮਿਆਨੇ ਕੱਦ ਕਾਠ ਚ ਆ। ਇੱਧਰ ਤੋਂ ਦਿਖਾ ਦੇਣਾ ਨੇੜੇ ਤੋਂ। ਬਾਕੀ ਡਿਟੇਲ ਦੋਸਤੋ ਸਾਰੀ ਬਾਈ ਨੂੰ ਪੁੱਛ ਲਾਂਗੇ ਆਪਾਂ ਨੇੜੇ ਚੱਲ ਕੇ, ਕੀ ਡਿਟੇਲ ਆ ਝੋਟੀ ਦੀ, ਕੀ ਮੰਗਦਾ, ਤੇ ਨੰਬਰ ਵੀਡੀਓ ਦੇ ਵਿੱਚ ਹੀ ਲਾ ਦਾਂਗੇ ਦੋਸਤੋ, ਰੇਟ ਰੂਟ ਪੁੱਛ ਕੇ ਝੋਟੀ ਦਾ ਸਾਰਾ। ਬਾਹਰ ਲੈ ਚੱਲ ਬਾਈ। ਬਾਈ ਜੀ, ਨਾਮ ਦੱਸੋ ਕੀ ਹੈ, ਕਿੱਥੇ ਤੋਂ ਆਏ ਜੀ?
ਆਪਣਾ ਨਾਮ ਕਾਸ਼ੀ ਰਾਮ ਜੀ, ਦੋਰਾਹੇ ਤੋਂ ਜੀ।
ਦੋਰਾਹੇ ਤੋਂ। ਵਪਾਰ ਦਾ ਹੀ ਕੰਮ ਆ ਜੀ?
ਹਾਂਜੀ ਹਾਂਜੀ, ਆਪਣੇ ਇਹ ਤੀਜੇ ਸੂਏ ਜੀ।
ਕਿੰਨਵੇਂ ਸੂਏ ਝੋਟੀ ਇਹ? ਤੀਜੇ ਲੱਗਦੀ ਤਾਂ ਵੱਡੀ ਆ ਯਾਰ, ਪੱਕੀ ਗੱਲ ਹੈ?
ਨਹੀਂ, ਤੀਜੇ ਹੈ ਬਾਈ। ਹਾਂਜੀ ਹਾਂ।
ਦੁੱਧ ਕਿੰਨਾ ਤਿਆਰ ਆ?
ਦੁੱਧ ਹੋ ਗਿਆ ਇਸ ਟਾਈਮ 15-16 ਕਿਲੋ ਤਿਆਰ ਹੈ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ 5-6 ਦਿਨ ਜੀ।
ਰੇਟ ਕੀ ਕਰਦੇ ਇਹਦਾ?
ਇਹਦਾ ਮੁੱਲ 1.5 ਕਰਦੇ ਆ ਜੀ।
ਕਿੰਨੇ ਦੀ ਹੋ ਜੂਗੀ? ਫਿਕਸ ਰੇਟ ਹੀ ਦੱਸ ਦੇ।
ਇਹ ਉਹ ਮੈਂ 80,000 ਦੀ।
80 ਦੀ ਹੋ ਜੂ?
ਹਾਂਜੀ।
ਨੰਬਰ ਬੋਲ ਦਿਓ।
62833 69217 ਜੀ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ।
62833 69217 ਜੀ।
ਠੀਕ ਆ ਦੋਸਤੋ, ਬਿਲਕੁਲ ਜੈਨੂਅਨ ਰੇਟ ਕਰਿਆ ਬਾਈ ਨੇ। ਕੱਦ ਕਾਠ ਜ਼ਰੂਰ ਛੋਟਾ ਝੋਟੀ।